ਮੁਜੇ ਰਿਜਿਸਟ ਕੀਤਾ ਅਲੀ 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹਸੈਨਪੁਰ ਨੇ ਬਿਆਨ ਦਰਜ ਕਰਾਇਆ ਜੀ ਕਿ ਉਹਦਾ ਪੁੱਰਾ ਸੁਖਦੇਵ ਸਿੰਘ ਆਪਣੇ ਪਤਨੀ ਦੇ ਦੋ ਬੱਚਿਆਂ ਸਮੇਤ ਵੱਖਰੇ ਘਰ ਚ ਰਹਿੰਦਾ ਹੈ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸਦੀ ਪਤਨੀ ਕੁਲਦੀਪ ਕੌਰ ਜੋ ਜੀ ਦੇ ਕੇ ਗੁਰਪ੍ਰੀਤ ਸਿੰਘ ਵਾਸੀ ਪੋਜੇ ਮજરા ਤਾਣਾ ਚਮਕੌਰ ਸਾਹਿਬ ਨੇੜੇ ਰੈਸਿਡੈਂਸੀ ਗੁਰਪ੍ਰੀਤ ਸਿੰਘ ਦੇ ਪਰ ਹਰਜਸਪ੍ਰੀਤ ਹਰਜਸਪ੍ਰੀਤ ਗੁਰਜੀਤ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਪ੍ਰਾਸਕ ਦੇਵ ਸਿੰਘ ਦਾ ਤੇ ਉਹਦੀ ਜਿਹੜੀ ਡੈੱਡ ਬਡੀ ਹੈ ਸੁਖਦੇਵ ਸਿੰਘ ਦੀ ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਤ ਕੇ ਪੁਲਿਸ ਉਹ ਅਲੰਪੂਰ ਕੋਲ ਖਤਾਲਾ ਸੜ ਗਈ ਹੈ ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵੜ ਐਸਪੀਡੀ ਸਾਹਿਬ ਉਹਨਾਂ ਦੇ ਇਨਸਟਰਕਸ਼ਨਸ ਦੇ ਤਤਪੀਸ਼ ਅੱਗੇ ਵਧਾਈ ਗਈ ਤੇ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈ ਗਿਆ। ਅੱਗੇ ਬਾਕੀ ਤਤਕਸ਼ੀਰੀ ਚੱਲ ਰਹੀ ਹੈ। ਕੀ ਕਾਰਨ ਰਿਹਾ ਮਾਰਨ ਦਾ? ਇਹਨਾਂ ਦੇ ਬਿਆਨ ਮੁਤਾਬਕ ਮਦੇਈਦੇ ਤੇ ਪਤਨੀ ਮੁਤਾਬਕ ਜਿਹੜੇ ਪਲਦੀਪਪੁਰ ਮ੍ਰਿਤਕ ਦੀ ਵਾਈਫ ਉਹਦੇ ਗੁਰਦੇ ਸਿੰਘ ਨਾਲ ਰਿਲੇਸ਼ਨ ਸੀ। ਕਿੰਨੇ ਸਮਾਂ ਤੇ ਜਿਹੜੇ ਇਹ ਇਹਦਾ ਹਸਬੰਡ ਸੀ ਸੁਖਦੇਵ ਸਿੰਘ ਉਹਨੂੰ ਰੋਕਦਾ ਸੀਗਾ। ਉਹਨਾਂ ਦੇ ਘਰ ਵੀ ਉਹਨ ਜਾਣ ਸੀ। ਉਹਨਾਂ ਦੇ ਰੋਕਦਾ ਸੀ ਇਸ ਕਰਕੇ ਉਹਨਾਂ ਨੇ ਵੜ ਲਿਆ। ਕਿੰਨੇ ਸਮਾਂ ਪਹਿਲਾਂ ਤੇ ਰਿਲੇਸ਼ਨਸ਼ਿਪ ਬਣਿਆ ਇਹ ਸਾਹਮਣੇ ਅੱਜ ਇਹ ਗੱਲ ਤਪੀਸ ਚੱਲ ਰਹੀ ਹੈ ਜਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਇਹਨਾਂ ਨੇ ਇਹਨੂੰ ਇਹਦੇ ਨਾਲ ਸਰਾਣੇ ਨਾਲ ਇਹਦਾ ਮੂੰਹ ਦੱਬਿਆ ਨੱਕ ਦੱਬਿਆ ਤੇ ਇਹਦਾ ਸਾਹ ਘੋਟਿਆ ਤੇ بیسਬਾਲ ਪੈਟਰਨ ਨਾਲ ਵੀ ਇਹਦੇ ਸਿਰ 'ਤੇ वार ਕੀਤਾ ਤੇ ਸਰ ਕੋਈ ਹੋਰ ਵੀ ਇਹਨਾਂ ਦੇ ਖਿਲਾਫ ਕੋਈ ਮਕਦਮੇ ਦਰਜ ਹਾਂਜੀ ਜਿਹੜਾ ਹਰਜਸਪ੍ਰੀ ਦਾ ਇਹਦੇ ਖਿਲਾਫ ਦੋ ਮਕਦਮੇ ਸਾਡੇ ਸਾਹਮਣੇ ਆਏ ਨੇ ਇਹ ਪਹਿਲਾ ਦਰਜ ਨੇ ਜੀ ਇਹਦੇ ਵੀ ਰਿਆ ਬ੍ਰਾਮਦੀਪ ਵਗੈਰਾ ਵੀ ਹੋਈ ਹੈ ਸਰਾਣੇ ਵਾਲਾ ਹਾਂਜੀ ਇਸ ਰਾਣੀ ਦੀ ਬ੍ਰਾਂਡਿੰਗ ਕਰ ਲਈ ਗਈ ਹੈ। ਮੋਕੇ ਤੋਂ ਬਾਕੀ ਜਿਹੜੀ ਹੁਣ ਨਜ਼ਰ ਮਾਨ ਲਿਆ ਜਾਊਗਾ ਜੇ ਪੇਸ਼ੇਦਾਨਦ ਕਿਤੇ ਜਾਣਗੇ ਤੇ ਹੋਰ ਇਹਦੇ ਵਿੱਚ ਬ੍ਰਾਂਡਿੰਗ ਬਾਕੀ ਜਿਹੜੀ ਕੀਤੀ ਜਾ ਜਿਹੜੀ ਲੇਡੀਜ਼ ਹੈ ਇਸ ਦੀ ਫਸਟ ਮੈਰਿਜ ਹੈ ਸੈਕੰਡ ਮੈਰਿਜ ਇਸ ਨਾਲ ਸਾਡੇ ਤਪਤੀਸ਼ ਚ ਜੇ ਸੈਕੰਡ ਮੈਰ ਜਿਹੜੀ ਗੱਲ ਨਹੀਂ ਸਾਹਮਣੇ ਤੇ ਬਾਕੀ ਤਪਤੀਸ਼ ਚ ਅੱਗੇ ਗੱਲ ਪਤਾ